ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਲੋਕ ਮਹੱਲਾ ਪੰਜਵਾਂ। ਜਾਚੜੀ ਸਸਾਰ ਜੋ ਜਾਚੰਦੀ ਹੇਕੜੋ, ਗਾਲੀ ਬਿਆ ਵਿਕਾਰ, ਨਾਨਕ ਧਣੀ ਵਿਹੂਣੀਆਂ। ਮਹੱਲਾ ਪੰਜਵਾਂ। ਨੀਹ ਜੇ ਵਿਦਾ ਮਨ ਪਛਾਣੋ ਵਿਰਲੋ ਥਿਓ, ਜੋੜਨ ਹਾਰੈ ਸੰਤ ਨਾਨਕ ਪਾਦਰ ਪੱਧਰੋ ਪੌੜੀ। ਸੋਈ ਸੇਵਿ ਜੀਅੜੇ ਦਾਤਾ ਬਖਸ਼ੰਦ, ਕਿਲ ਵਿਖ ਸਭ ਬਿਨਾਸ਼ ਹੋਣ ਸਿਮਰਤ ਗੋਬਿੰਦ। ਹਰ ਮਾਰਗ ਸਾਧੂ ਦਸਿਆ ਜਪੀਐ ਗੁਰਮੰਤ, ਮਾਇਆ ਸਭ ਫਿਕਿਆ ਹਰ ਮਨ ਪਵੰਦ। ਧਿਆਏ ਨਾਨਕ ਪਰਮੇਸ਼ਰੈ ਜਿਨ ਦਿੱਤੀ ਜਿੰਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਠਾਕੁਰ ਊਚ ਭਗਵਾਨ ਦਾਸਨ ਦਾਸ ਕਹਿ ਜਨ ਨਾਨਕ। ਜੇਹਾ ਤੂੰ ਕਰਾਏ ਹੈ ਤੇਹਾ ਹਉ ਕਰੀ ਵਖਿਆਨ। ਸੋ ਗੁਰੂ ਰੂਪ ਗੁਰੂ ਪਿਆਰੇ ਗੁਰੂ ਸਵਾਰੇ ਸਾਧ ਸੰਗਤ ਜੀਓ, ਆਓ ਜੋ LadiwarVichar ਚੱਲ ਰਹੀ ਹੈ, ਧੰਨ ਧੰਨ ਗੁਰੂ ਅਰਜਨ ਦੇਵ ਜੀ ਦੀ ਮੁਬਾਰਕ ਰਚਨਾ ਤੋਂ ਉਚਾਰਨ ਕੀਤਾ ਹੋਇਆ ਇਹ ਗਉੜੀ ਕੀ ਵਾਰ ਦਾ ਲੜੀਵਾਰ ਦਾ 14 ਨੰਬਰ ਸ਼ਬਦ, ਜੋ ਕਿ ਧੰਨ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ 321 ਅੰਗ ਤੇ ਸੁਸ਼ੋਭਿਤ ਹੈ। ਸ਼ਲੋਕ ਮਹੱਲਾ ਪੰਜਵਾਂ। ਜਾਚੜੀ ਸੰਸਾਰ ਜੋ ਜਾਚੰਦੀ ਹੇਕੜੋ, ਜਾਚੜੀ ਸਾ ਜਾਚਾਰ ਜੋ ਜਾਚੰਦੀ ਹੇਕੜੋ। ਕਹਿੰਦੇ ਭਾਈ, ਕਹਿੰਦੇ ਉਹ ਸਾਰ ਉਹ ਜਾਚ ਸਿੱਖਣੀ ਕਰ ਜਿਸ ਦੇ ਨਾਲ ਤੂੰ ਹਿੱਕ ਠੋਕ ਕੇ ਚੱਲ ਸਕੇ, ਭਾਵ ਸੀਨਾ ਚੌੜਾ ਕਰਕੇ ਚੱਲ ਸਕੇ, ਜਿਹਦੇ ਨਾਲ ਤੇਰਾ ਆਇਆ ਸੰਸਾਰ 'ਚ ਸਫਲਾ ਹੋ ਸਕੇ, ਐਸੀ ਜਾਚ ਸਿੱਖ। ਕਿਹੜੀ? ਗਾਲੀ ਬਿਆ ਵਿਕਾਰ ਨਾਨਕ ਧਣੀ ਵਿਹੂਣੀਆਂ। ਕਹਿੰਦੇ ਭਾਈ ਜਿਹੜੀ ਗਾਲੀ ਬਿਆ ਵਿਕਾਰ, ਗੱਲਾਂ ਦੇ ਨਾਲ ਰੱਬ ਨਹੀਂ ਮਿਲਦਾ, ਗੱਲੀ ਗੱਲਾਂ ਸਿਰਜਣਹਾਰ ਵੀ ਬਣ ਜਾਂਦਾ ਹੈ, ਪਰ ਗਾਲੀ ਬਿਆ ਵਿਕਾਰ, ਗੱਲਾਂ ਦੇ ਨਾਲ ਸਿਰਫ ਵਿਕਾਰ ਹੀ ਪੈਦਾ ਹੁੰਦੇ ਨੇ, ਹੋਰ ਕੁਝ ਨਹੀਂ। ਨਾਨਕ ਧਣੀ ਵਿਹੂਣੀਆਂ। ਕਹਿੰਦੇ ਨਾਨਕ ਉਹ ਧਣੀ ਨਿਰੰਕਾਰ ਦਾ ਇਹੀ ਉਪਦੇਸ਼ ਹੈ, ਉਹਦਾ ਇਹੀ ਕਹਿ ਲਈਏ ਉਹਦਾ ਇਹੀ ਉਪਦੇਸ਼ ਹੈ, ਇਹੀ ਮਾਰਗ ਹੈ ਭਾਈ। ਗੱਲਾਂ ਦੇ ਨਾਲ ਨਿਰਾ ਨਿਰੰਕਾਰ ਨਹੀਂ ਮਿਲਦਾ। ਨਾਨਕ ਧਣੀ ਵਿਹੂਣੀਆਂ, ਕਹਿੰਦੇ ਉਸ ਧਣੀ ਨਿਰੰਕਾਰ ਦਾ ਉਪਦੇਸ਼ ਜ਼ਿੰਦਗੀ 'ਚ ਕਮਾ। ਮਹੱਲਾ ਪੰਜਵਾਂ। ਨਹੀਂ ਜੇ ਵਿੱਦਾ ਮਨ ਪਛਾਣੂ ਵਿਰਲੋ ਥਿਓ। ਨੀਹ ਭਾਵ ਨੀਂਹ ਤੱਕ, ਭਾਵ ਮਨ ਜਿਹੜਾ ਤੇਰਾ ਹੈ ਅੰਤਰ ਅੰਕਸ਼ ਤੱਕ ਜੇ ਵਿੱਦਾ ਮਨ ਜੇ ਵਿੰਨਿਆ ਗਿਆ ਕਿਸ ਦੇ ਵਿੱਚ, ਪਛਾਣੂ ਵਿਰਲੋ ਥਿਓ, ਨਿਰੰਕਾਰ ਦੇ ਵਿੱਚ ਭਿੱਜ ਗਿਆ, ਪਰ ਕਹਿੰਦੇ ਕਿਸੇ ਵਿਰਲੇ ਦਾ ਹੀ ਮਨ ਨਿਰੰਕਾਰ ਦੇ ਨਾਮ ਵਿੱਚ ਅੰਦਰ ਤੱਕ ਭਿੱਜਦਾ ਹੈ।
ਕਹਿੰਦੇ ਉਹਦਾ ਨਿਸ਼ਾਨੀ ਇਹ ਹੈ, ਉੱਠੰਦਿਆਂ ਬਹਾਂਦਿਆਂ ਸਵੰਦਿਆਂ ਸੁਖ ਸੋਏ, ਨਾਨਕ ਨਾਮ ਸਲਾਹਿ ਮਨ ਤਨ ਸੀਤਲ ਹੋਵੇ। ਕਹਿੰਦੇ ਉੱਠਦਿਆਂ ਬਹਿੰਦਿਆਂ ਉਹ ਫਿਰ ਹਰ ਵੇਲੇ ਨਿਰੰਕਾਰ ਹੀ ਜਪੇਗਾ, ਨਿਰੰਕਾਰ ਤੋਂ ਇਲਾਵਾ ਕੁਝ ਨਹੀਂ ਜਪੇਗਾ। ਨਿਰੰਕਾਰ ਤੋਂ ਇਲਾਵਾ ਹੋਰ ਕੁਝ ਜਪਣਾ ਸਿਮਰਨਾ ਨਹੀਂ ਕਰੇਗਾ, ਸਿਰਫ ਨਿਰੰਕਾਰ ਹੀ ਜਪਣਾ ਕਰੇਗਾ। ਇੱਕ ਨਿਰੰਕਾਰ ਹੀ ਉਹਨੂੰ ਮਿਲਣਾ ਕਰੇਗਾ, ਉਹਨੂੰ ਚੰਗਾ ਲੱਗੇਗਾ। ਮਨ ਪਛਾਣ ਨੂੰ ਵਿਰਲੋ ਥੀਓ। ਕਹਿੰਦੇ ਭਾਈ ਨੀ ਜੇ ਵਿਦਾ ਮਨ, ਜੇ ਮਨ ਵਿੰਨਿਆ ਗਿਆ ਨਿਰੰਕਾਰ ਦੇ ਵਿੱਚ, ਪਛਾਣੂ ਵਿਰਲੋ ਥੀਓ। ਕਹਿੰਦੇ ਬਹੁਤ ਚੰਗਾ ਹੈ ਜੇ ਮਨ ਵਿਰਨ ਹੋ ਗਿਆ, ਪਰ ਉਹ ਇਹ ਮਨ ਵੀ ਕਿਸੇ ਵਿਰਲੇ ਦਾ ਹੀ ਵਿੰਨ ਹੁੰਦਾ ਹੈ। ਕਹਿੰਦੇ ਭਾਈ ਰਾਮ ਸੰਤ ਮੈਂ ਭੇਦ ਕਿਛ ਨਾਹੀ, ਏਕ ਜਨ ਕਈ ਮੈਂ ਲੱਖ ਕਰੋੜੀ, ਲੱਖਾਂ ਕਰੋੜਾਂ ਕੋਈ ਇੱਕ ਹੀ ਹੁੰਦਾ ਹੈ ਜਿਹਦਾ ਮਨ ਵਿੰਨ ਹੁੰਦਾ ਹੈ। ਪਰ ਸਤਿਗੁਰੂ ਕਹਿੰਦੇ ਉਹ ਵੀ ਵਿਰਲਾ ਹੈ, ਹੈਨ ਵਿਰਲੇ ਨਾਹੀ ਘਣੇ ਫੈਲ ਫਕੜ ਸੰਸਾਰ, ਨਾਨਕ ਲੱਗੀ ਤੁਰ ਮਰੈ ਜੀਵਨ ਨਾਹੀ ਤਾਣ। ਕਹਿੰਦੇ ਵਿਰਲੇ ਹੀ ਨੇ ਜਿਨ੍ਹਾਂ ਦਾ ਵਖਿਆਨ ਨਹੀਂ ਕੀਤਾ ਜਾ ਸਕਦਾ। ਜੋੜਨ ਹਾਰਾ ਸੰਤ ਨਾਨਕ ਪਾਦਰ ਪਦਰੋ, ਉਹਨਾਂ ਦਾ ਜੋੜਨ ਹਾਰਾ ਸੰਤ, ਐਸਾ ਭਗਤ, ਐਸਾ ਪੂਰਨ ਸੰਤ, ਕਹਿੰਦੇ ਉਹਦਾ ਨਾਨਕ ਪਾਦਰ ਪੱਧਰੋਂ ਉਹਦਾ ਰਸਤਾ ਸਿੱਧਾ ਹੁੰਦਾ ਹੈ, ਆਪ ਵੀ ਜੁੜਦਾ ਹੋਰਨਾਂ ਨੂੰ ਵੀ ਜੋੜਦਾ ਹੈ। ਆਪ ਜਪੈ ਅਵਰੈ ਨਾਮ ਜਪਾਵੈ, ਆਪ ਤਾਂ ਜਪਦਾ ਹੀ ਹੈ, ਹੋਰਨਾਂ ਨੂੰ ਵੀ ਜਪਾਣਾ ਕਰਦਾ ਹੈ। ਪੌੜੀ ਸੋਈ ਸੇਵੇ ਹੋ ਜੀਅੜਾ ਦਾਤਾ ਬਖਸ਼ੰਦ, ਸੋਈ ਸੇਵੇ ਹੋ ਜੀਅੜਾ। ਕਹਿੰਦੇ ਭਾਈ ਐਸੇ ਨਿਰੰਕਾਰ ਜਿਹੜਾ ਦਾਤਾ ਹੈ, ਜਿਹੜਾ ਬਖਸ਼ੰਦ ਹੈ, ਉਸ ਨੂੰ ਸਿਮਰਨਾ ਕਰੋ, ਉਸ ਨੂੰ ਜਪਣਾ ਕਰੋ, ਉਹਦੇ ਉਪਦੇਸ਼ ਨੂੰ ਜ਼ਿੰਦਗੀ 'ਚ ਕਮਾਣਾ ਕਰੋ। ਕਿਲ ਵੇਖ ਸਭ ਬਿਨਾਸ਼ ਹੋਣ ਸਿਮਰਤ ਗੋਵਿੰਦ। ਕਹਿੰਦੇ ਜਿਹਨੂੰ ਜਪਿਆ ਸਿਮਰਤ ਗੋਵਿੰਦ, ਜਿਹਨੂੰ ਜਪਿਆ ਕਿਲ ਵੇਖ ਸਭ ਬਿਨਾਸ਼ ਹੋਣ, ਜਿਹਨੂੰ ਜਪਿਆ ਸਾਰੇ ਤੇਰੇ ਪਾਪ ਵਿਨਾਸ਼ ਹੋ ਜਾਣ, ਖਤਮ ਹੋ ਜਾਣ। ਐਸੇ ਗੋਵਿੰਦ ਨੂੰ, ਐਸੇ ਨਿਰੰਕਾਰ ਨੂੰ ਜਪਣਾ ਕਰ। ਹਰ ਮਾਰਗ ਸਾਧੂ ਦਸਿਆ ਜਪੀਐ ਗੁਰਮੰਤ, ਐਸਾ ਮਾਰਗ ਸਾਧੂ ਭਗਤ ਨੇ ਦੱਸਣਾ ਕੀਤਾ ਹੈ। ਜਪੀਐ ਗੁਰਮੰਤ, ਉਹਦੇ ਦੱਸਿਆ ਉਸ ਨਿਰੰਕਾਰ ਦਾ ਨਾਮ ਜਪਣਾ ਕਰ, ਉਹਦੇ ਗੁਰਮੰਤਰ ਨੂੰ ਹਿਰਦੇ ਵਿੱਚ ਧਾਰਨਾ ਕਰ। ਮਾਇਆ ਸਤ ਸਭ ਫਿਕਿਆ ਹਰ ਮਨ ਭਾਵੰਦ, ਕਿਉਂਕਿ ਉਹ ਜਿਹੜਾ ਨਾਮ ਦੱਸਦਾ ਹੈ, ਆਪ ਜਪੈ ਅਵਰੈ ਜਪਾਵੈ, ਸੁਣਤ ਕਹਿਤ ਰਹਿਤ ਗਤ ਪਾਵੈ। ਕਹਿੰਦੇ ਆਪ ਜਪਦਾ ਹੋਰਨਾਂ ਨੂੰ ਜਪਾਉਂਦਾ, ਐਸਾ ਭਗਤ ਐਸਾ ਸੰਤ, ਉਹਦੇ ਲਈ ਮਾਇਆ ਸਭ ਸਭ ਫਿੱਕੇ, ਉਹਦੇ ਲਈ ਮਾਇਆ ਦੇ ਸਾਰੇ ਰਸ ਕਸ ਫਿੱਕੇ ਨੇ। ਹਰ ਮਨ ਪਾਵੰਦ, ਉਹਦੇ ਮਨ ਨੂੰ ਸਿਰਫ ਨਿਰੰਕਾਰ ਦਾ ਨਾਮ, ਹਰੀ ਦਾ ਨਾਮ ਹੀ ਭਾਉਂਦਾ ਹੈ। ਧਿਆਏ ਨਾਨਕ ਪਰਮੇਸ਼ਰੈ ਜਿਨ ਦਿੱਤੀ ਜਿੰਦ। ਹੇ ਨਾਨਕ, ਧਿਆਏ ਨਾਨਕ ਪਰਮੇਸ਼ਰ, ਹੇ ਨਾਨਕ ਉਸ ਪਰਮੇਸ਼ਰ, ਉਸ ਨਿਰੰਕਾਰ ਨੂੰ ਧਿਆਣਾ ਕਰ, ਜਿਨ ਦਿੱਤੀ ਜਿੰਦ, ਜਿਹਨੇ ਆ ਤੈਨੂੰ ਪੰਜ ਭੌਤਿਕ ਸਰੀਰ ਰੂਪੀ ਜਿੰਦ ਦੇਣੀ ਕੀਤੀ ਹੈ, ਬਖਸ਼ਿਸ਼ ਕੀਤੀ ਹੈ, ਉਸ ਨਿਰੰਕਾਰ ਨੂੰ ਜਪਣਾ ਕਰ, ਉਸ ਨੂੰ ਧਿਆਨਾ ਕਰ। ਸੋ ਗੁਰੂ ਰੂਪ ਗੁਰੂ ਪਿਆਰੇ ਗੁਰੂ ਸਾਰੇ ਸਾਧ ਸੰਗਤ ਜੀ, ਇੰਨੀਆਂ ਕੋ ਬੇਨਤੀਆਂ ਕਰਦਾ ਖਿਮਾ ਦਾ ਜਾਚਕ। ਜੇ ਕੋਈ ਗੱਲ ਚੰਗੀ ਲੱਗੀ ਹੋਵੇ, ਧੰਨ ਗੁਰੂ ਨਾਨਕ ਸਾਹਿਬ ਦੇ ਦਰਬਾਰ ਦੀ ਜਾਣ ਕੇ, ਗੁਰੂ ਅਰਜਨ ਦੇਵ ਜੀ ਦੇ ਘਰ ਦੀ ਜਾਣ ਕੇ ਪੱਲੇ ਬੰਨ੍ਹਣਾ, ਅਮਲ ਕਰਨਾ, ਜ਼ਿੰਦਗੀ 'ਚ ਕਮਾਉਣਾ, ਵੱਧ ਘੱਟ ਬੋਲਿਆ ਦਾਸ ਦਾ ਨਾਕ ਸਟਾਰਦੇ ਹੋਏ ਸਾਧ ਸੰਗਤ ਦਿਓ ਸੀਸ, ਕਰੋ ਅਰਦਾਸ, ਅੱਗੇ ਤੋਂ ਕਥਾ ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਗੱਜ ਵੱਜ ਕੇ fateh ਦਾ ਜਵਾਬ fateh 'ਚ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।